ਅਗਲੇ ਦਸ ਦਿਨਾਂ ਦੇ ਪੰਜਾਬ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਦਸ ਦਿਨਾਂ ਦੇ ਵਿੱਚ ਦੋ ਵਾਰ ਬੱਦਲੀ ਸਿਸਟਮ ਆ ਜਿਹੜਾ ਉਹ ਪੰਜਾਬ ਦੇ ਵਿੱਚ ਆ ਸਕਦਾ ਹੈ, ਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਐਂਡ ਤੱਕ, ਤਾਂ ਕਿ ਤੁਹਾਨੂੰ ਮੌਸਮ ਦੀ ਪੂਰੀ ਜਾਣਕਾਰੀ ਦੇ ਸਕੀਏ। ਸਤਿ ਸ਼੍ਰੀ ਅਕਾਲ ਜੀ, today Punjab weather ਵਿੱਚ ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਪੰਜਾਬ ਦਾ ਦੋ ਤਿੰਨ ਦਿਨਾਂ ਤੋਂ ਮੌਸਮ ਦੇਖ ਸਕਦੇ ਹੋ ਕਿ ਮੌਸਮ ਦੇ ਵਿੱਚ ਹੇਰ-ਫੇਰ ਨਜ਼ਰ ਆ ਰਹੀ ਹੈ, ਮਤਲਬ ਕਿ ਗਰਮੀ ਦੀ ਹੈ ਜਿਹੜੀ ਉਹ ਦਸਤਕ ਵੱਧ ਰਹੀ ਹੈ। ਇਸ ਦੇ ਨਾਲ ਨਾਲ ਜਿਹੜਾ ਪਿਛਲੀ ਵਾਰ ਦੇ ਮੁਕਾਬਲੇ ਨਾਲੋਂ ਪੰਜਾਬ ਵਿੱਚ ਜਿਹੜੀ ਗਰਮੀ ਆ ਉਹ ਜਲਦੀ ਦਸਤਕ ਦੇਣ ਜਾ ਰਹੀ ਆ। ਬੱਦਲਾਂ ਦੀ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਬੱਦਲ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਹਨ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਕਈਆਂ ਨੂੰ ਮੌਸਮ ਬਦਲਣ ਦੀ ਉਮੀਦ ਸਾਰਿਆਂ ਨੂੰ ਬਣੀ ਹੋਈ ਹੈ ਕਿ ਮੀਂਹ ਜਾਂ ਵਰਖਾ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਵੀ ਠੰਡ ਵੱਧ ਜਾਵੇ। ਜੇਕਰ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਕਿ ਚੌਦਾਂ ਤਰੀਕ ਦਾ ਮੌਸਮ ਆ ਜਿਹੜਾ ਉਹ ਪੰਜਾਬ ਦਾ ਕਿੱਦਾਂ ਦਾ ਰਹੇਗਾ, ਤਾਂ ਪੰਜਾਬ ਦੇ ਵਿੱਚ ਬੱਦਲਵਾਈ ਬਰਕਰਾਰ ਰਹੇਗੀ। ਪੰਜਾਬ ਦੇ ਵਿੱਚ ਬੱਦਲਵਾਈ ਦੀ ਐਂਟਰੀ ਜ਼ਰੂਰ ਹੋਵੇਗੀ, ਲੇਕਿਨ ਮੀਂਹ ਦੇ ਆਸਾਰ ਹਜੇ ਤੱਕ ਘੱਟ ਦਿਖਾਈ ਦੇ ਰਹੇ ਹਨ। ਸਟਾਰਟਿੰਗ ਦੇ ਵਿੱਚ ਪੰਜਾਬ ਦਾ ਉੱਤਰੀ ਭਾਗ ਬੱਦਲਵਾਈ ਦੀ ਚਪੇਟ ਵਿੱਚ ਆਵੇਗਾ, ਫਿਰ ਦੱਖਣੀ ਭਾਗ ਹੌਲੀ ਹੌਲੀ ਪੰਜਾਬ ਦੇ ਸਾਰੇ ਇਲਾਕੇ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਮੀਂਹ ਦੀਆਂ ਗਤੀਵਿਧੀਆਂ ਦੀ ਗੱਲ ਕਰੀਏ ਤਾਂ ਮੀਂਹ ਫਿਲਹਾਲ ਤਾਂ ਕਿਸੇ ਕਿਤੇ ਨਹੀਂ ਦਿਖ ਰਿਹਾ। ਜੇਕਰ ਪਵੇਗਾ ਤਾਂ ਪੰਜਾਬ ਦੇ ਉੱਤਰੀ ਭਾਗ ਦੇ ਵਿੱਚ ਮੀਂਹ ਪੈਣੇ, ਮੀਂਹ ਦੇ ਦਰਮਿਆਨੇ ਛਿੱਟੇ ਦੇਖੇ ਜਾ ਸਕਦੇ ਹਨ। ਪੰਦਰਾਂ ਅਤੇ ਸੋਲਾਂ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਬੱਦਲਵਾਈ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇਖੀ ਜਾ ਸਕਦੀ ਹੈ, ਤੇ ਹਵਾਵਾਂ ਨੇ ਜਿਹੜੀਆਂ ਉੱਤਰੀ ਹਵਾਵਾਂ, ਤੇਜ਼ ਹਵਾਵਾਂ ਚੱਲਣਗੀਆਂ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਦਾ ਮਾਹੌਲ ਬਰਕਰਾਰ ਰਹੇਗਾ। ਦੁਪਹਿਰ ਦੇ ਧੁੱਪ ਨਿਕਲਣ ਦੇ ਕਾਰਨ ਪੰਜਾਬ ਦੇ ਵਿੱਚ ਜਿਹੜਾ ਕੀ ਆ ਗਰਮੀ ਦਾ ਮਾਹੌਲ ਵੀ ਆਪਾਂ ਨੂੰ ਮਹਿਸੂਸ ਹੁੰਦਾ ਰਹੇਗਾ ਕਿ ਗਰਮੀ ਪੰਜਾਬ ਦੇ ਵਿੱਚ ਐਂਟਰ ਹੋ ਰਹੀ ਹੈ। ਕਹਿਣ ਦਾ ਭਾਵ ਪੰਦਰਾਂ, ਸੋਲਾਂ ਅਤੇ ਸਤਾਰਾਂ ਤਰੀਕ ਨੂੰ ਲਗਭਗ ਮੌਸਮ ਸਹੀ ਰਹੇਗਾ। ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਸਾਰੇ ਕਿਤੇ ਦੇਖੀ ਜਾ ਸਕਦੀ ਹੈ, ਪਰ ਮੀਂਹ ਦੇ ਆਸਾਰ ਘੱਟ ਹਨ ਅਤੇ ਧੁੱਪ ਜਿਹੜੀ ਆ ਉਹ ਲਗਾਤਾਰ ਦਿਨ ਬਾ ਦਿਨ ਵੱਧਦੀ ਜਾ ਰਹੀ ਜਾਊਗੀ। ਜੇਕਰ ਅਠਾਰਾਂ ਤਰੀਕ ਨੂੰ ਇੱਕ ਹੋਰ ਸਿਸਟਮ ਪੰਜਾਬ ਵੱਲ ਵਧ ਰਿਹਾ ਹੈ, ਜਿਹੜਾ ਕਿ ਪੰਜਾਬ ਨੂੰ ਹਲਕਾ ਫੁਲਕਾ ਫਿਲਹਾਲ ਪ੍ਰਭਾਵਿਤ ਕਰ ਸਕਦਾ ਹੈ, ਪਰ ਇਹਦੇ ਵੀ ਜ਼ਿਆਦਾ ਆਸਾਰ ਨਹੀਂ ਹਨ। ਭਾਵ ਕਹਿਣ ਦਾ ਭਾਵ ਆ ਕਿ ਪੰਜਾਬ ਦੇ ਵਿੱਚ ਹੁਣ ਜਿਹੜੀ ਗਰਮੀ ਆ ਉਹ ਪਿਛਲੇ ਗਰਮੀਆਂ ਦੇ ਮੁਕਾਬਲੇ ਜਲਦੀ ਐਂਟਰ ਹੋਵੇਗੀ। ਭਾਵ ਮਾਰਚ ਦੇ ਮਹੀਨੇ ਜੋ ਪਿਛਲੇ ਸਾਲ ਗਰਮੀ ਪਈ ਸੀ ਤਾਂ ਉਹ ਸਟਾਰਟ ਫਰਵਰੀ ਦੇ ਮਹੀਨੇ ਤੋਂ ਸਟਾਰਟਿੰਗ ਹੋਣ ਲੱਗ ਜੂਗੀ, ਜਿਸ ਦਾ ਸਿੱਧਾ ਸਿੱਧਾ ਪ੍ਰਭਾਵ ਪੰਜਾਬ ਦੀਆਂ ਫਸਲਾਂ ਉੱਤੇ ਵੀ ਪੈਣਾ ਸਟਾਰਟ ਹੋ ਜਾਵੇਗਾ। ਰਾਤ ਦੇ ਸਮੇਂ ਇਸੇ ਤਰ੍ਹਾਂ ਹੀ ਠੰਡ ਦਾ ਬਰਕਰਾਰ ਰਹੇਗਾ, ਮਤਲਬ ਰਾਤ ਦੇ ਸਮੇਂ ਆਪਾਂ ਨੂੰ ਟੈਂਪਰੇਚਰ ਜਿਹੜੇ ਡਾਊਨ ਨਜ਼ਰ ਆਉਣਗੇ, ਪਰ ਦੁਪਹਿਰ ਦੇ ਸਮੇਂ ਜਿਹੜੇ ਟੈਂਪਰੇਚਰ ਨੇ ਉਹ ਅਪ ਨਜ਼ਰ ਆਉਣਗੇ ਆਪਾਂ ਨੂੰ। ਦਿਨ ਬਾ ਦਿਨ ਜਿਉਂ-ਜਿਉਂ ਆਪਾਂ ਦਿਨ ਅੱਗੇ ਨਿਕਲੀ ਜਾਣਗੇ ਪੰਜਾਬ ਦੇ ਵਿੱਚ, ਉਵੇਂ ਹੀ ਟੈਂਪਰੇਚਰ ਦਾ ਜਿਹੜਾ ਵਾਧਾ ਦੇਖਿਆ ਜਾ ਸਕਦਾ ਹੈ। ਅਤੇ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਵੇਗੀ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ।